ਜਿਹੜਾ ਗੇਟ ਜਦੋਂ ਆਪਾਂ ਖੋਲ੍ਹਦੇ ਹਾਂ, ਆਵਾਜ਼ ਕਰਦਾ ਸੀਗਾ। ਉਹ ਜਿਹੜੇ ਬੰਦੇ ਆਏ ਨੇ ਨਾ ਜੀ, ਉਹ ਤੇਲ ਵੀ ਲੈ ਕੇ ਆਏ ਨੇ ਨਾਲ, ਮਤਲਬ ਸਰਸੋਂ ਦਾ।
ਤੇਲ ਵੀ ਲਾਇਆ ਗੇਟ
ਅੱਛਾ।
ਉਹ ਕੁੰਡੇ ਨੂੰ ਲਾਇਆ ਜੀ ਤਾਜ਼ਾ, ਫਿਰ ਉਹਨਾਂ ਨੇ ਖੋਲ੍ਹਿਆ ਕੁੰਡਾ।
ਨੂੰ, ਅਰਲ ਨੂੰ ਤੇਲ ਵੀ ਲਾਇਆ ਹੋਇਆ।
ਹੂੰ
ਕੈਸ਼ ਚੱਕਿਆ ਗਿਆ ਜੀ 40,000 ਰੁਪਈਆ, ਅਤੇ ਇੱਕ ਅੰਗੂਠੀ ਸੀਗੀ, ਇੱਕ ਕਾਂਟੇ ਸੀਗੇ ਜੀ, ਅਤੇ ਇੱਕ LCD ਜੀ।
ਹੂੰ ਹੂੰ ਹੂੰ। ਤੇ ਜਿਹੜੇ ਇੱਥੇ
ਉਹ ਗਲਾਸ ਕਹਿੰਦੇ ਰੱਖ ਕੇ ਗਏ ਆ। ਫਰਿੱਜ ਖੋਲ ਕੇ, ਫਰਿੱਜ ਵੀ ਖੁੱਲੀ ਪਈ ਸੀ ਮੇਰੀ। ਜਿਹੜੀ ਉਹ ਚਾਬੀ ਅਲਮਾਰੀ ਦੀ ਮੈਂ ਉਸ ਖਾਨੇ ਵਿੱਚ ਰੱਖ ਕੇ ਗਈ ਸੀ ਲੰਬੀ। 15,000 ਰੁਪਇਆ ਉਹ 'ਚ ਸੀਗਾ, 10,000 ਮੇਰਾ ਬਾਹਰ ਟੰਗੇ ਦਾ ਕਿਸ਼ਤਾਂ ਦਾ ਸੀ। ਆਹ ਪਿਆ ਝੋਲਾ, ਉਹ ਪਿਆ ਫਰਨੀਚਰ ਖਿਲਰੇ।
ਕਹਿੰਦੇ ਚਿੱਟਾ ਸਮੈਕ ਭੁੱਕੀ ਦਾ ਪੂਰਾ ਹੈ ਜ਼ੋਰ ਦੋਸਤੋ, ਕਿਵੇਂ ਹੋਵੇਗਾ ਗਰੀਬ ਬੰਦੇ ਦਾ ਬਚਾਅ? ਇੱਥੇ ਗਲੀ ਗਲੀ ਵਿੱਚ ਫਿਰਦੇ ਨੇ ਚੋਰ ਦੋਸਤੋ, ਗਲੀ ਗਲੀ ਵਿੱਚ ਫਿਰਦੇ ਨੇ ਚੋਰ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਇਸ ਸਮੇਂ ਅਸੀਂ ਗੋਰਖਪੁਰ ਪਿੰਡ ਵਿੱਚ ਮੌਜੂਦ ਹਾਂ ਔਰ ਮੁੱਖ ਜਿਹੜੀ ਸੜਕ ਹੈ ਇੱਥੋਂ ਤਕਰੀਬਨ 500 ਮੀਟਰ ਦੀ ਦੂਰੀ ਤੇ, ਚਾਹੇ ਅੱਗੇ ਚਲੇ ਜਾਈਏ ਚਾਹੇ ਪਿੱਛੇ ਚਲੇ ਜਾਈਏ, ਐਦਾਂ ਹੀ ਭੀੜੀਆਂ ਗਲੀਆਂ ਹਨ, ਸੰਘਣੀ ਆਬਾਦੀ ਹੈ, ਸੰਘਣੀਆਂ ਗਲੀਆਂ ਹਨ ਔਰ 550 ਮੀਟਰ ਅੰਦਰ ਆ ਕੇ ਜਿਹੜਾ ਮੇਨ ਮੁੱਖ ਸੜਕ ਹੈ, ਜਿਹੜੀ ਲਿੰਕ ਰੋਡ ਹੈ, ਉੱਥੋਂ ਅੰਦਰ ਘਟਨਾ ਵਾਪਰਦੀ ਹੈ। ਚੋਰੀ ਹੋਈ ਹੈ ਕੱਲ੍ਹ ਰਾਤ ਇੱਥੇ ਔਰ ਇਹ ਬੜੇ ਪਰੇਸ਼ਾਨ ਨੇ। ਇਹਨਾਂ ਤੋਂ ਪੂਰੀ ਸਿਚੁਏਸ਼ਨ ਸਮਝਦੇ ਹਾਂ, ਲੇਕਿਨ ਕਾਰਨ ਉਹੀ ਹੈ ਜੋ ਮੈਂ ਸਟਾਰਟਿੰਗ 'ਚ ਕਿਹਾ, ਚਿੱਟੇ ਦਾ ਜ਼ੋਰ ਇੰਨਾ ਵੱਧ ਗਿਆ ਕਿ ਲੋਕ ਜਿਹੜੇ ਆ, ਜਿਹੜੇ ਮਾੜੇ ਅਨਸਰ ਆ, ਉਹਨਾਂ ਨੂੰ ਇੱਕ ਮੌਕਾ ਮਿਲਣ ਦੀ ਦੇਰ ਹੈ ਤੇ ਕਾਂਡ ਕਰ ਜਾਂਦੇ ਆ। ਪਰ ਇੱਥੇ ਕਿਸੇ ਭੇਤੀ ਦਾ ਕੰਮ ਲੱਗਦਾ, ਕਿਉਂਕਿ ਰਾਹ ਜਾਂਦੇ ਚੋਰਾਂ ਨੂੰ ਨਹੀਂ ਪਤਾ ਕਿ ਕਿਹੜਾ ਘਰ ਅੱਜ ਸੁੰਨਾ। ਬਾਪੂ ਜੀ, ਤੁਹਾਡਾ ਕੀ ਨਾਮ ਹੈ ਜੀ?
ਮੈਨੂੰ ਸੁੱਚਾ ਰਾਮ ਜੀ, ਸਨ ਆਫ ਤਰਲੋਕ ਚੰਦ, ਵਾਸੀ ਗੋਰਖਪੁਰ ਜੀ।
ਸੋਚਾ ਜੀ।
ਮੇਰਾ ਛੋਟਾ ਬ੍ਰਦਰ ਹੈ ਜੀ, ਇਹਦਾ ਘਰ ਹੈ ਜੀ।
ਹੂੰ ਹੂੰ
ਅਸੀਂ ਦੂਸਰੇ ਪਾਸੇ ਰਹਿੰਦੇ ਹਾਂ। ਜਦ ਸਾਨੂੰ ਸਵੇਰੇ ਉੱਠ ਕੇ ਪਤਾ ਲੱਗਾ, ਤੋਂ ਜਾ ਕੇ ਦੱਸਿਆ ਗਿਆ ਵੀ ਤੁਹਾਡੇ ਬ੍ਰਦਰ ਦੇ ਚੋਰੀ ਹੋ ਗਈ ਹੈ ਜੀ।
ਹੂੰ।
ਅਸੀਂ ਸਵੇਰੇ ਆ ਕੇ ਚੈੱਕਅਪ ਕੀਤਾ, ਦੇਖਿਆ।
ਬ੍ਰਦਰ ਕਿੱਥੇ ਤੁਹਾਡਾ?
ਬ੍ਰਦਰ ਸਾਡਾ ਬਾਹਰ ਹੈ ਜੀ,
ਅੱਛਾ, ਠੀਕ ਹੈ,
ਕਤਰ 'ਚ।
ਠੀਕ ਹੈ ਜੀ।
ਤੇ
ਮੈਨੂੰ ਹੁਣ ਮੰਨ ਲਓ ਜਿਹੜੀ ਗੱਲ ਆ ਸਾਨੂੰ ਤੁਸੀਂ ਪਹਿਲਾਂ ਸਮਝਾਉਂਦੇ ਸੀ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ, ਉਹ ਸਮਝਾਓ।
ਹਾਂਜੀ ਹਾਂਜੀ ਹਾਂਜੀ,
ਉਹ ਘਰ ਹੈ, ਮੇਨ ਗੇਟ ਉਹ ਆ, ਚੋਰਾਂ ਨੇ ਜਦੋਂ ਐਂਟਰੀ ਕੀਤੀ ਮੇਨ ਗੇਟ ਤੋੜ ਕੇ ਫਿਰ ਜਿੰਦਾ ਕਿੱਥੇ ਲਾਤਾ?
ਜਿੰਦਾ ਉਹਨਾਂ ਨਾਲ ਜੀ ਇੱਧਰ ਜਿੰਦਾ ਜੀ ਇੱਧਰਲੇ ਪਾਸੇ ਲਾ ਕੇ।
ਭਾਜੀ ਜਗ੍ਹਾ ਦੇ ਦਿਓ, ਹੱਲੇ ਵੀ ਲੱਗਾ ਹੈ।
ਇਹ ਸਰਬਨਾਥ ਦਾ ਜੀ, ਇਹ ਮਕਾਨ ਬੰਦ ਆ, ਇਹ ਮਾਲਪੁਰ ਰਹਿੰਦੇ ਆ ਜੀ।
ਹੂੰ। ਅੱਛਾ ਜੀ,
ਤੇ ਉਹਨਾਂ ਦੇ ਮਕਾਨ ਦੇ ਮੋਹਰ ਲਗਾ ਉੱਥੇ ਰੱਖਿਆ ਜੀ, ਇਹ ਜਿੰਦਾ ਲਾ ਕੇ।
ਬਾਕੀਆਂ ਦੇ ਘਰਾਂ ਨੂੰ ਵੀ ਲੋਕ ਲਾਤਾ ਸੀ, ਪਰਲ ਲਾਤੀ ਮਤਲਬ।
ਬਾਕੀ ਦੇ ਘਰਾਂ ਨੂੰ ਉੱਦਾਂ ਕੋਲ ਕੁੰਡੇ ਲਾ ਗਿਆ ਬਾਹਰੋਂ ਜੀ। ਹਾਂਜੀ ਹਾਂਜੀ, ਕੁੰਡਾ ਲਾ।
ਹਾਂ, ਅੱਛਾ, ਸਾਰੇ ਘਰਾਂ ਦੇ ਮੈਂਬਰ,
ਇੱਕ ਇਹ ਘਰ, ਇੱਕ ਇੱਧਰ ਘਰ, ਮੂਹਰੇ ਘਰ, ਦੋ ਘਰ ਜੀ, ਤੀਆ ਘਰ ਇੱਧਰ ਸਾਹਿਬ।
ਘਰਾਂ ਦੇ ਮੈਂਬਰ ਘਰ 'ਚ ਹੀ ਸੀ, ਬਾਹਰੋਂ ਲੋਕ ਲਾਤਾ।
ਹਾਂਜੀ ਹਾਂਜੀ, ਬਾਹਰੋਂ ਲੋਕ ਲਾ ਗਿਆ ਜੀ।
ਕੁਛ ਅੰਦਾਜ਼ਾ ਕਿੰਨੇ ਕੁ ਵਜੇ ਆਏ ਚੋਰ?
ਅੰਦਾਜ਼ਾ ਕੋਈ ਅੰਦਾਜ਼ਾ ਨਹੀਂ ਹੈ ਮੈਨੂੰ ਕਹਿੰਦੀ ਸਾਨੂੰ।
ਰਾਤ ਨੂੰ ਆਏ ਹੋਣੇ, ਕੋਈ 10 ਵਜੇ ਤੋਂ ਬਾਅਦ ਕਿ ਪਹਿਲਾਂ?
ਹਾਂ, ਰਾਤ ਨੂੰ, ਰਾਤ ਨੂੰ ਜੀ। ਇਹ ਨਹੀਂ ਉੱਪਰ 10 ਤੋਂ ਬਾਅਦ 12 ਆਈ ਜਾਂ ਇੱਕ ਆਈ, ਅਸੀਂ ਨਹੀਂ, ਮੇਰਾ ਘਰ ਪਰਲੇ ਪਾਸੇ ਆ ਜੀ।
10-11 ਵਜੇ ਤੱਕ ਤਾਂ ਜਾਗਦੇ ਹੀ ਰਹਿੰਦੇ ਆ ਜੀ।
ਹਾਂ, ਪਰ ਉਹੀ ਜਿਹੜਾ ਆਪਾਂ ਪਹਿਲਾਂ ਗੱਲ ਕਰਦੇ ਜੀ, ਕੰਮ ਤਾਂ ਕਿਸੇ ਭੇਤੀ ਦਾ ਲੱਗਦਾ।
ਤੇ 1-2 ਵਜੇ ਦੀ ਗੱਲ ਆ ਜੀ ਇਹ। ਹਾਂ, ਪੇਤੀ ਦਾ ਜੀ, ਪੇਤੀ ਦਾ, ਬਿਲਕੁਲ ਐਨ ਸਾਫ਼।
ਆਹ ਕਹਿੰਦਾ ਜੀ ਨਸ਼ੇ ਵਾਲੇ ਬੰਦੇ ਆ ਜੀ।
ਇਹ ਨਹੀਂ ਆਪਣਾ ਜਿਹੜਾ ਗੇਟ ਜਦੋਂ ਆਪਾਂ ਖੋਲ੍ਹਦੇ ਹਾਂ, ਆਵਾਜ਼ ਕਰਦਾ ਸੀਗਾ। ਉਹ ਜਿਹੜੇ ਬੰਦੇ ਆਏ ਨੇ ਨਾ ਜੀ, ਉਹ ਤੇਲ ਵੀ ਲੈ ਕੇ ਆਏ ਨੇ ਨਾਲ, ਮਤਲਬ ਸਰਸੋਂ ਦਾ।
ਹਾਂਜੀ, ਤੇਲ ਵੀ ਲਾਇਆ ਗੇਟ
ਅੱਛਾ,
ਉਹ ਕੁੰਡੇ ਨੂੰ ਲਾਇਆ ਜੀ ਤਾਜ਼ਾ, ਫਿਰ ਉਹਨਾਂ ਨੇ ਖੋਲ੍ਹਿਆ ਕੁੰਡਾ।
ਨੂੰ, ਅਰਲ ਨੂੰ ਤੇਲ ਵੀ ਲਾਇਆ ਹੋਇਆ।
ਫਿਰ ਤਾਂ ਕੋਈ ਬੇਤੀ ਹੈ ਜੀ।
ਬੇਤੀ ਆ ਜੀ।
ਫਿਰ ਲੱਭੋ ਪਿੰਡ 'ਚ ਕਿਹੜਾ।
ਨਸ਼ੇ ਵਾਲੇ ਮੁੰਡੇ ਆ ਜੀ, ਪਿੰਡ ਦੇ ਹੀ ਮੁੰਡੇ ਆ, ਕੋਈ ਉਪਰੇ ਹੈ ਨਹੀਂ ਇਹਨਾਂ 'ਚ ਲੱਭਣੇ ਆ, ਉਹਨਾਂ 'ਚੋਂ ਹੀ ਆਉਣੇ ਆ।
ਸੀਸੀਟੀਵੀ ਤਾਂ ਨਹੀਂ ਹੋਣੀ ਮੇਰੇ ਖਿਆਲ।
ਸੀਸੀਟੀਵੀ ਇੱਧਰ ਕੋਈ ਨਹੀਂ, ਇੱਧਰ ਪਰੇ ਹਟ ਕੇ ਨਾ ਰੋਡ ਤੋਂ 500 ਮੀਟਰ ਤੋਂ ਇੰਨਾ ਕੁ ਹੈਗਾ ਜੀ ਬਸ।
ਉੱਧਰ ਅਸੀਂ ਦੇਖਦੇ
ਪਰ ਫਿਰ ਜਿਹਨੂੰ ਇਹ ਵੀ ਪਤਾ ਕਿ ਤੇਲ ਲਾਉਣਾ ਦਰਵਾਜ਼ੇ 'ਚ ਆਵਾਜ਼ ਆਉਂਦੀ, ਉਹਨੂੰ ਇਹ ਵੀ ਪਤਾ ਹੋਣਾ ਕਿ ਸੀਸੀਟੀਵੀ ਕਿੱਥੇ ਹੈਗੀ ਆ।
ਹਾਂਜੀ।
ਸੀਸੀਟੀਵੀ ਕੈਮਰਾ ਕਿੱਥੇ ਲੱਗਾ।
ਹਾਂਜੀ ਹਾਂਜੀ, ਸਕੂਲ ਦੇ ਵਿੱਚ ਲੱਗੇ ਸਾਡੇ।
ਜੀ ਜੀ, ਆਪਾਂ ਇੱਕ ਵਾਰੀ ਅੰਦਰੋਂ ਦਿਖਾ ਦਈਏ ਮਾਹੌਲ।
ਹਾਂਜੀ।
ਤੇ ਉਹਦਾ ਬਾਪੂ ਜੀ ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਦੇਖੋ ਜੀ, ਇੱਕ ਤਾਂ ਇਹਨਾਂ ਦੇ
ਕੈਸ਼ ਚੱਕਿਆ ਗਿਆ ਜੀ 40,000 ਰੁਪਈਆ, ਤੇ ਇੱਕ ਅੰਗੂਠੀ ਤੇ ਇੱਕ ਕਾਂਡੇ ਸੀਗੇ ਜੀ, ਤੇ ਇੱਕ LCD ਜੀ।
ਤੇ ਜਿਹੜੇ ਇੱਥੇ ਆਂਟੀ ਰਹਿੰਦੇ, ਉਹ ਇਕੱਲੇ ਰਹਿੰਦੇ ਆ?
ਨਹੀਂ ਰਹਿੰਦੇ ਨਾ ਸੀ, ਉਹ ਗਏ ਹੋਏ ਸੀਗੇ ਜੀ ਰਾਤ।
ਜੀ, ਉਹ ਬੇਟੀ
ਕੱਲ ਰਾਤੀ ਦਾ
ਇਕੱਲੇ ਹੀ ਆ ਜੀ।
ਹਾਂ, ਕੱਲ ਦਿਨੇ ਗਏ ਸੀ ਸਵੇਰੇ, ਕੱਲ ਸਵੇਰੇ ਚਲ ਗਏ ਸੀਗੇ ਜੀ। ਉਹਨਾਂ ਨੂੰ ਅੱਜ ਬੁਲਾਇਆ ਗਿਆ, ਜੋ ਦੱਸਿਆ ਵੀ ਤੁਹਾਡੇ ਘਰ ਦੇ ਵਿੱਚ ਚੋਰੀ ਹੋ ਗਈ ਆ।
ਉੱਧਰ ਤਾਂ ਇਕੱਲੇ ਰਹਿੰਦੇ ਆ?
ਹਾਂਜੀ, ਹਾਂ, ਤਾਂ ਇਕੱਲੇ ਜੀ, ਬਾਹਰ ਗਏ ਹੋਏ ਸਾਰੇ ਜੀ।
ਠੀਕ ਹੈ।
ਫੈਮਿਲੀ ਬਾਹਰ ਗਈ।
ਆਹ ਦਿਖਾ ਦਈਏ ਆਪਾਂ ਕਮਰਾ।
ਹਾਂਜੀ ਹਾਂਜੀ।
ਤਾਂ ਅੰਦਰ ਦਾਖਲ ਹੋ ਕੇ ਪਹਿਲਾਂ ਇਸ ਕਮਰੇ ਦੀ ਫਰੋਲਾ ਫਰਾਲੀ ਹੋਈ ਹੈ, ਬੜੀ ਤਸੱਲੀ ਨਾਲ ਫਰੋਲਾ ਫਰਾਲੀ ਹੋਈ ਲੱਗਦੀ ਹੈ।
ਹਾਂਜੀ, ਪੂਰਾ ਉਹਨਾਂ ਨੇ ਚੰਗੀ ਤਰ੍ਹਾਂ ਕੀਤਾ ਸਾਰਾ ਜੀ, ਖੋਲ ਕੇ ਦੇਖੋ, ਇੱਕ ਇੱਕ ਚੀਜ਼ ਵੀ ਬਾਹਰ ਪਈ ਆ, ਦੇਖੋ ਆਹ ਸਭ ਕੁਝ ਬਾਹਰ ਪਿਆ ਸਾਡਾ ਜੀ।
ਤੇ ਸਵੇਰ ਦਾ ਤੁਸੀਂ ਇਹਨੂੰ ਸੈੱਟ ਨਹੀਂ ਕੀਤਾ?
ਅਸੀਂ ਨਹੀਂ ਕੀਤਾ ਜੀ ਰਾਤੇ ਅਸੀਂ।
ਹੁਣ ਸ਼ਾਮ ਦੇ ਕਿੰਨਾ ਟਾਈਮ ਹੋ ਗਿਆ ਜੀ?
ਅਸੀਂ ਸਵੇਰ ਦੇ 10:30 ਤੋਂ 10:45 ਦੇ ਵਿਚਾਲੇ ਵਿਚਾਲੇ ਸਾਡੀ ਕੰਪਲੇਂਟ ਆ ਜੀ।
ਕੰਪਲੇਂਟ ਦੇ ਆਏ ਆ?
ਹਾਂਜੀ ਹਾਂਜੀ ਹਾਂਜੀ।
ਤੇ ਹੁਣ 7 ਵਜਣ ਲੱਗੇ, ਕੋਈ
ਸੱਤ ਕੋਈ ਨਹੀਂ, ਹਜੇ ਤੱਕ ਕੋਈ ਨਹੀਂ ਆਇਆ ਜੀ। ਦੋ ਚੱਕਰ ਮਾਰ, 3 ਵਜੇ ਫਿਰ ਚੱਕਰ ਮਾਰ ਕੇ ਆਏ ਜੀ।
ਫਿਰ ਜਾ ਕੇ ਆਏ ਜੀ 4 ਵਜੇ।
ਠੀਕ ਹੈ, ਦਿਖਾ ਦਾ ਬੋਲ।
ਹਾਂਜੀ, ਇਸ ਜਗ੍ਹਾ ਦੇ ਵਿੱਚ LCD ਸੀਗੀ ਜੀ, ਉਹ ਵੀ ਜ਼ਿਆਦਾ ਅਸੀਂ ਸਵੇਰੇ ਆ ਕੇ ਦਰਵਾਜ਼ਾ ਦੇਖਿਆ ਖੋਲ੍ਹ ਕੇ, ਅੰਦਰ ਆਏ ਹਾਂ, ਇੱਥੇ ਨਾ LCD ਹੋਣ ਦੇ ਨਾਤੇ ਸਾਨੂੰ ਪਹਿਲਾਂ ਮੇਨ ਤਾਂ ਸ਼ੱਕ ਇਹੀ ਵੀ ਸਾਡਾ LCD ਗਈ ਆ। ਦੂਜਾ ਬਾਅਦ ਉਹ ਤੋਂ ਬਾਅਦ ਅਸੀਂ ਅੰਦਰ ਗਏ ਆ, ਸਭ ਤੋਂ ਅੰਦਰ ਜਾ ਕੇ ਕੱਪੜੇ ਨਹੀਂ ਦੇਖੋ ਜੀ, ਕੁਛ ਨਹੀਂ ਦੇਖੋ, ਸਾਨੂੰ ਨਹੀਂ ਆਪਣੇ ਹੌਸਲਾ ਪਿਆ ਜੀ, ਸਾਡੇ ਕੋਲ ਕੋਈ ਹੌਸਲਾ ਨਹੀਂ ਪਿਆ ਜੀ।
ਫਿਰ ਘਰ ਦੇ ਅੰਦਰ ਜਦੋਂ ਐਂਟਰ ਕੀਤਾ, ਸਵੇਰੇ ਕਿੰਨੇ ਵਜੇ ਕੀਤਾ ਜੀ?
ਐਂਟਰ ਅਸੀਂ ਤਕਰੀਬਨ ਮੇਰਾ ਕਹਿੰਦੇ ਸਾਨੂੰ ਪਤਾ ਦੱਸ ਕੇ ਉਧਰੋਂ ਦੱਸਿਆ ਨਾ, ਆ ਤਾਂ ਸਵੇਰੇ ਦਾ ਸਰਪੰਚ ਸਾਹਿਬ ਵੀ ਆ ਗਿਆ ਜੀ।
7:30 ਵਜੇ।
ਸਰਪੰਚ ਸਾਹਿਬ ਨੂੰ ਮੌਕੇ ਤੇ ਦਿਖਾ ਲਿਆ ਗਿਆ, ਉਹ ਵੀ ਆ ਕੇ ਗਏ, ਦੇਖ ਕੇ ਗਏ ਆ। ਤੇ ਉਦੋਂ ਬਾਅਦ ਅਸੀਂ ਅੰਦਰ ਹੀ ਗਏ, ਉਹ ਕਹਿੰਦੇ, ਸਰਪੰਚ ਸਾਹਿਬ ਕਹਿੰਦਾ ਤੁਸੀਂ ਅੰਦਰ ਨਾ ਜਾਓ ਕੋਈ ਵੀ।
ਹਾਂ, ਕਿਸੇ ਚੀਜ਼ ਨੂੰ ਤੁਸੀਂ ਹੱਥ ਤਾਂ ਨਹੀਂ ਲਾਇਆ ਜੀ?
ਨਹੀਂ, ਹੁਣ ਦੇਖੋ ਬਾਅਦ 'ਚ ਤਾਂ ਜੀ, ਬਾਅਦ 'ਚ ਥੋੜ੍ਹੀ ਦੁਨੀਆ ਆ ਵੀ ਗਈ ਸੀ ਥੋੜ੍ਹੀ ਜਿਹੀ, ਐਵੇਂ ਕਹੀਏ।
ਆਪਣੇ ਦਰਵਾਜ਼ੇ ਦਰਵੂਜੇ ਨੂੰ ਤਾਂ ਲੱਗ ਗਿਆ ਜੀ, ਮਤਲਬ ਇਹ ਨਮਾਰੀ ਨੂੰ, ਕਿਸੇ ਚੀਜ਼ ਨੂੰ ਅਸੀਂ ਟੱਚ ਨਹੀਂ
ਕੋਈ ਟੱਚ ਨਹੀਂ ਕਰਨ ਦਿੱਤਾ ਕਿਸੇ ਨੇ ਜੀ।
ਕਿਉਂਕਿ ਉਹਨਾਂ ਨੇ ਫਿੰਗਰ ਪ੍ਰਿੰਟਸ ਲੈਣੇ ਹੋਏ ਤਾਂ ਅਲਮਾਰੀ।
ਕਰਿਆ। ਹਾਂਜੀ ਹਾਂ, ਸੇਫ ਨੇ ਜੀ।
ਪੱਖਾ ਉਹਨਾਂ ਨੇ ਚਲਾਇਆ।
ਪੱਖਾ ਰਾਤੀ ਚਲਾਇਆ?
ਹਾਂਜੀ, ਰਾਤ ਨੂੰ ਏਦਾਂ ਹੀ ਚੱਲ ਰਿਹਾ।
ਮਿਹਨਤ ਕਰਕੇ ਪਸੀਨਾ ਆ ਗਿਆ ਹੋਣਾ।
ਹਾਂਜੀ ਹਾਂਜੀ, ਏਦਾਂ ਹੀ ਚੱਲ ਰਿਹਾ
ਤੇ ਉਹਨਾਂ ਨੇ ਦੇਖੋ ਆਹ ਇਹ ਵੀ ਕੀਤਾ ਜੀ, ਇੱਕ ਪੇਟੀ ਆ ਜੀ, ਪੇਟੀ ਦੇ ਵਿੱਚੋਂ ਵੀ ਫਰੋਲਾ ਫਰਾਲੀ ਕੀਤੀ ਆ ਜੀ। ਅਸੀਂ ਅਜੇ ਕੋਈ ਨਹੀਂ ਦੇਖਿਆ, ਚੈੱਕ ਕੀਤਾ।
ਅਲਮਾਰੀ ਦੇਖੋ ਖੋਲਿਆ।
ਦੱਸੋ ਮਾਤਾ ਜੀ, ਦੱਸੋ।
ਹਾਂ, ਤੁਸੀਂ ਦੱਸ ਦਿਓ।
ਇਹ ਘਰ ਦੇ ਓਨਰ ਨੇ ਜੀ? ਜੀ।
ਪਾਣੀ ਪੀ ਕੇ ਗਏ, ਦੋ ਗਲਾਸ ਕਹਿੰਦੇ ਰੱਖ ਕੇ ਗਏ ਆ। ਫਰਿੱਜ ਖੋਲ ਕੇ, ਫਰਿੱਜ ਵੀ ਖੁੱਲੀ ਪਈ ਸੀ ਮੇਰੀ। ਜਿਹੜੀ ਉਹ ਚਾਬੀ ਅਲਮਾਰੀ ਦੀ ਮੈਂ ਉਸ ਖਾਨੇ ਵਿੱਚ ਰੱਖ ਕੇ ਗਈ ਸੀ ਲੰਬੀ। 15,000 ਰੁਪਇਆ ਉਹ 'ਚ ਸੀਗਾ, 10,000 ਮੇਰਾ ਬਾਹਰ ਟੰਗੇ ਰੱਖੇ ਕਿਸ਼ਤਾਂ ਦਾ ਸੀ। ਆਹ ਪਿਆ ਝੋਲਾ, ਉਹ ਪਿਆ ਰਜਿਸਟਰ ਖਿਲਰੇ ਪਏ ਨੇ ਇੱਥੇ ਕਾਪੀਆਂ ਦੀਆਂ ਜੀ।
ਇਹੀ ਹਾਲ ਹੈ ਜੀ ਸ਼ਹਿਰ 'ਚ, ਜਿਹੜੇ ਵਿਚਾਰੇ ਗਰੀਬ ਕਿਸ਼ਤਾਂ ਜੋੜਦੇ ਆ, ਉਹਨਾਂ ਨੂੰ ਚੋਰੀਆਂ ਕਰਕੇ ਫਿਰ ਸਮੈਕ ਪੀਤੀ ਜਾਂਦੀ ਹੈ ਜੀ, ਨਸ਼ਾ ਚਿੱਟਾ ਪੀਤਾ ਜਾਂਦਾ।
ਉੱਪਰੋਂ ਵੀ ਖੋਲ੍ਹਿਆ ਉਹਨਾਂ ਨੇ, ਪੇਟੀ ਖੋਲ੍ਹੀ, ਉਹਨਾਂ ਨੂੰ ਉੱਥੋਂ ਕੁਛ ਨਹੀਂ ਲੱਭਿਆ ਸਮਾਨ। ਹਾਂਜੀ।
ਹੋਰ ਕੀ ਕੀ ਸਮਾਨ ਸੀ?
ਟੌਪਸਾਂ ਦੀ ਜੋੜੀ ਤੇ ਇੱਕ ਮੁੰਦੀ ਸੀ, 25,000 ਰੁਪਈਆ ਸੀ, 10,000 ਬਾਹਰ ਸੀ, 15 ਮੇਰੇ ਲੋਕਰ 'ਚ ਸੀਗਾ ਜੀ।
ਤੇ ਇੱਕ LCD।
ਅਲਮਾਰੀ ਛੱਡਿਆ ਕੁਛ ਨਹੀਂ ਜੀ, ਅਲਮਾਰੀ ਦੇਖੋ ਤਾਂ ਸਹੀ।
ਤੇ ਟੌਪ ਸੋਨੇ ਦੇ ਸੀਗੇ?
ਹਾਂਜੀ।
ਹਾਂਜੀ, ਆ ਇੱਧਰ ਪ੍ਰੂਫ ਪਿਆ ਜੀ।
ਕੀਮਤ ਕਿੰਨੀ ਸੀ ਕੋਈ ਅੰਦਾਜ਼ਾ?
ਹਾਂਜੀ, ਅੱਧਾ ਕੁ ਤੋਲੇ ਦੇ ਸੀ ਜੀ ਉਹ।
ਮਤਲਬ ਤਕਰੀਬਨ ਤੁਹਾਡਾ 75 ਤੋਂ 75 80 ਹਜ਼ਾਰ ਤੋਂ ਲੈ ਕੇ ਲੱਖ ਤੱਕ ਦਾ ਨੁਕਸਾਨ ਹੋ ਗਿਆ
ਹਾਂਜੀ ਹਾਂਜੀ ਹਾਂਜੀ, ਅੱਧਾ ਕੁ ਤੋਲੇ ਦੀ ਮੁੰਦੀ ਜੀ।
ਹਜੇ ਬਾਕੀ ਜਿਹੜਾ ਬੈੱਡ ਖੋਲ ਕੇ ਪਤਾ
ਕੈਸ਼
ਹਾਂਜੀ, ਬਾਕੀ
ਲੱਗੂਗਾ।
ਹਜੇ ਆਪਾਂ
ਪਾ ਕੇ।
ਸਮਾਨ ਪਤਾ ਕਰਨਾ ਸੀ ਵੀ ਕੀ ਕੀ ਸੀਗਾ।
ਦੇਖਿਆ ਨਹੀਂ ਜੀ, ਹੋਰ ਸਮਾਨ ਨਹੀਂ ਦੇਖਿਆ ਹਜੇ ਕੀ ਕੀ ਗਾਇਬ।
ਅੱਛਾ, ਤੁਸੀਂ ਹੱਥ ਹੀ ਨਹੀਂ ਲਾਇਆ।
ਹਜੇ ਨਹੀਂ ਆਇਆ।
ਹਜੇ ਹੱਥ ਨਹੀਂ ਲਾਇਆ ਕਿਸੇ ਸਮਾਨ ਨੂੰ ਜੀ। ਹਜੇ ਬਾਕੀ ਸਮਾਨ ਅੱਧੇ ਪਿਆ, ਜਿੱਦਾਂ ਖਲਾਰਾ ਪਿਆ ਉੱਦੇ ਪਿਆ ਜੀ।
ਉਹ ਪੇਟੀ ਆ ਜੀ, ਪੇਟੀ ਦਾ ਦੇਖੋ ਕਹਿੰਦਾ ਹਜੇ ਵੀ ਢੱਕਣ ਉੱਤੇ ਚੱਕਿਆ ਪਿਆ, ਕਿਸੇ ਨੇ ਹੱਥ ਨਹੀਂ ਲਾਇਆ ਪੇਟੀ ਨੂੰ। ਉਹ ਉੱਦਾਂ ਹੀ ਦੇਖੋ ਜਿਹੜਾ ਚੱਕਿਆ ਉੱਦਾਂ ਚੱਕਿਆ ਹੋਇਆ।
ਪੇਟੀ ਦਾ ਢੱਕਣ ਏਦਾਂ ਹੀ ਪਿਆ।
ਉੱਪਰੋਂ ਉਹਨਾਂ ਨੇ ਸਾਰਾ ਹੀ ਖੋਲ੍ਹਿਆ ਸਾਰਾ ਜੀ।
ਕੱਲ੍ਹ ਮੈਂ 7 ਵਜੇ ਗਈ ਹਾਂ ਜੀ।
ਪਰ ਤੁਸੀਂ ਇਸ ਗੱਲ ਨੂੰ ਮਹਿਸੂਸ ਕਰਦੇ ਹੋ ਕਿ ਜੇ ਜਿਹੜੇ ਪਿੰਡ 'ਚ ਮਾੜੇ ਅਨਸਰ ਹੈਗੇ ਆ, ਜੇ ਸਖਤੀ ਨਾਲ ਪੁਲਿਸ ਉਹਨਾਂ ਨੂੰ ਪੁੱਛੇ ਤਾਂ ਇਨਸਾਫ ਮਿਲ ਸਕਦਾ?
ਹਾਂਜੀ, ਇਨਸਾਫ ਮਿਲ ਸਕਦਾ ਜੀ, ਜ਼ਰੂਰ ਮਿਲੂਗਾ ਜੀ। ਮੈਂ ਕਹਿੰਦਾ ਜੀ ਉਹ ਬੰਦੇ ਚੱਕ ਲਓ ਚਾਰੇ ਪੰਜੇ ਸਾਡੇ, ਉਹ ਉਹਨਾਂ ਦੇ ਵਿੱਚੋਂ 100% ਕੇਸ ਨਿਕਲੂਗਾ ਨਿਕਲੂਗਾ।
ਫਿਰ ਤੁਸੀਂ ਕਿਸੇ ਦਾ ਨਾਮ ਲਓਗੇ ਜਦੋਂ ਪ੍ਰਸ਼ਾਸਨ ਪੁੱਛੂਗਾ ਕਿ
ਹਾਂਜੀ, ਅੱਜ ਦੱਸ ਦਿਆਂਗੇ ਜੀ ਜਿਹੜੇ ਬੰਦੇ ਸਾਨੂੰ ਸ਼ੱਕ ਵਾ ਜਿਹਨਾਂ ਦੇ।
ਪਿੰਡ 'ਚ ਕੋਈ ਫਿਰ ਨਸ਼ਾ ਵੇਚਦਾ ਵੀ ਆ?
ਵੇਚਦੇ ਬੂਚਦੇ ਹੁਣ ਹੈ ਨਹੀਂ ਜੀ ਕੋਈ ਵੀ, ਚੱਲਦਾ ਨਸ਼ਾ ਕਰਦੇ ਹੈਗੇ ਆ। ਕਦੀ ਕਦੀ ਸਕੂਲ ਦੀਆਂ ਲਾਈਟਾਂ ਖੁੱਲ੍ਹ ਜਾਂਦੀਆਂ ਜੀ, ਕਦੀ ਕਿਸੇ ਦੀਆਂ ਲਾਈਟਾਂ ਖੁੱਲ੍ਹ ਜਾਂਦੀਆਂ।
ਕਰਨ ਵਾਲੇ ਹੈਗੇ ਆ।
ਜਿੰਨੀਆਂ ਬੈਟਰੀਆਂ ਪਿੰਡ ਦੀਆਂ ਸਾਰੀਆਂ ਕੱਢ ਕੇ ਲੈ ਗਏ।
ਮਤਲਬ ਤੁਹਾਨੂੰ ਇਹ ਉਮੀਦ ਹੈ ਕਿ ਜੇ ਜਿਹੜੇ ਮਾੜੇ ਅਨਸਰ ਉਹਨਾਂ ਨੂੰ,
ਹਾਂ, ਜੇ ਉਹਨਾਂ ਦੇ ਵਿੱਚੋਂ ਪਤਾ ਮਿਲ ਜਾਵੇ ਸਾਨੂੰ ਤਾਂ ਲੱਭੂਗਾ ਜੀ।
ਜੇ ਉਹਨਾਂ ਤੋਂ ਸਖਤੀ ਨਾਲ ਪੁੱਛ ਗਿੱਛ ਹੋਵੇ।
ਹਾਂ, ਪੁਲਿਸ ਪੁੱਛੇ ਚੰਗੀ ਤਰ੍ਹਾਂ, ਲੱਭੂਗਾ ਉਹਨਾਂ ਚੋਂ।
ਇੱਕ ਵਾਰੀ ਮਹੇਸ਼ ਜੀ ਦੇਖ ਲੈਣ ਵਾਲੀ ਤਸਵੀਰਾਂ। ਤਾਂ ਇਹ ਹਾਲਾਤ ਨੇ ਜੀ। ਆਂਟੀ ਉਹਨਾਂ ਦੀ ਜਿਹੜੀ ਪੇਨ ਹੈ, ਤਕਲੀਫ ਹੈ, ਅਸੀਂ ਮਹਿਸੂਸ ਕਰ ਸਕਦੇ ਹਾਂ। ਦੇਖੋ, ਇਹਨਾਂ ਦੇ ਹਸਬੈਂਡ ਬਾਹਰ ਨੇ, ਬੱਚੀਆਂ ਨੇ। ਅੰਕਲ ਉਹਨਾਂ ਦੀ ਉਮਰ ਤੋਂ ਅੰਦਾਜ਼ਾ ਲਾ ਸਕਦੇ ਕਿ ਇਹਨਾਂ ਦੇ ਹਸਬੈਂਡ ਦੀ ਉਮਰ ਵੀ ਵਧੇਰੀ ਹੋਵੇਗੀ।
ਹਾਂਜੀ,
ਇੰਨੀ ਉਮਰ 'ਚ ਵੀ ਬਾਹਰ ਜਾ ਕੇ ਕੰਮ ਕਰਨਾ, ਬੰਦਾ ਕੰਮ ਬਾਹਰ ਕਿਉਂ ਜਾਂਦਾ ਪਰਿਵਾਰ ਨੂੰ ਛੱਡ ਕੇ? ਕਿ ਇਹਨਾਂ ਨੂੰ, ਹਾਂ ਵੀ ਇਹਨਾਂ ਨੂੰ ਅੱਛਾ ਫਿਊਚਰ ਦੇ ਸਕੀਏ, ਭਵਿੱਖ ਦੇ।
ਸਭ ਤੋਂ ਦੂਜੇ ਤੀਜੇ ਸਾਲ ਤੋਂ ਮੇਰਾ ਛੋਟਾ ਬ੍ਰਦਰ ਆ ਮੇਰਾ, ਉਹ
ਲੱਖ ਰੁਪਈਆ ਚੱਕ ਕੇ ਕਰਜ਼ਾ ਮੈਂ ਭੇਜੇ।
ਚਲੋ 40 50 ਸਾਲ ਦਾ ਤਾਂ ਹੋਊਗਾ।
ਐ 50 55 ਸਾਲ ਦੇ ਹੈਗਾ ਜੀ।
50 55 ਸਾਲ ਦੀ ਉਮਰ ਦਾ, 55 ਸਾਲ ਦੀ ਉਮਰ ਦਾ ਬੰਦਾ ਘਰ ਪਰਿਵਾਰ ਛੱਡ ਕੇ ਜੇ ਬਾਹਰ ਬੈਠਾ, ਭਰਾਵਾਂ ਨੂੰ, ਘਰ ਵਾਲੀ ਨੂੰ ਛੱਡ ਕੇ ਬੈਠਾ, ਤਾਂ ਇਸੇ ਕਰਕੇ ਬੈਠਾ ਕਿ ਇਹਨਾਂ ਦੀ ਰੋਟੀ ਟੁੱਕ ਵਧੀਆ ਚੱਲੇ।
ਹਾਂਜੀ ਹਾਂਜੀ ਹਾਂਜੀ, ਬਾਹਰ ਗਿਆ।
ਬੜੀ ਮੁਸ਼ਕਿਲ ਨਾਲ ਪੈਸੇ ਇਕੱਠੇ ਹੁੰਦੇ ਆ, ਜੇ ਇੱਦਾਂ ਹੁੰਜਾ ਫੇਰ ਕੇ ਕੋਈ ਲੈ ਜਾਵੇ, ਤਕਲੀਫ ਤਾਂ ਹੁੰਦੀ ਹੈ।
ਬਹੁਤ ਔਖਾ ਜੀ। ਹਜੇ ਵਿਆਜ ਪੈਂਦਾ ਜੀ, ਅਜੇ ਤਾਂ ਮੁੰਡਾ ਭੇਜਿਆ ਬਾਹਰ, ਕੁੜੀ ਭੇਜੀ ਬਾਹਰ, ਹਜੇ ਤਾਂ ਵਿਆਜ ਪੈਂਦਾ।
ਜੀ 16 ਲੱਖ ਰੁਪਈਆ ਕਰਜ਼ਾ ਚੱਕਿਆ ਜੀ। ਮੈਂ ਧੀਆਂ ਆਪਣੀ ਬੇਟੀਆਂ ਦੇ ਗਹਿਣੇ ਲਿਖਾ ਕੇ ਮੇਰੇ ਜਵਾਈਆਂ ਨੇ ਮੈਨੂੰ ਕਰਜ਼ਾ ਚੱਕ ਕੇ ਦਿੱਤਾ ਜੀ।
ਹਜੇ 2 ਮਹੀਨੇ ਹੋ ਗਏ ਲੜਕੀ ਬਾਹਰ ਨੂੰ ਗਈ, 2 ਮਹੀਨੇ ਹੋ ਗਏ ਲੜਕੇ ਬਾਹਰ ਨੂੰ ਗਏ ਨੂੰ ਕਤਰ ਨੂੰ।
3 ਮਹੀਨੇ ਹੋਏ ਜੀ ਮੇਰੇ ਨਿਆਣੇ ਬੱਚਿਆਂ ਨੂੰ ਗਿਆ ਨੂੰ ਬਾਹਰ ਹਾਲੇ ਮੇਰੇ।
ਮੈਂ ਉਹੀ ਕਿਹਾ ਕਿ ਤੁਹਾਡੀ ਪੇਨ ਨੂੰ ਮੈਂ ਸਮਝ ਸਕਦਾ।
ਹਾਂਜੀ, ਦੋ ਬੇਟੀਆਂ ਮੇਰੀ ਵਿਆਹੀਆਂ ਹੋਈ ਪਟਿਆਲੇ ਵੱਲ, ਮੈਂ ਤਾਂ ਉਹਨਾਂ ਨੂੰ ਲੈਣ ਹੀ ਗਈ ਸੀ ਕੱਲ੍ਹ। ਨਾਲੇ ਮੈਂ ਕਿਹਾ ਚੱਲ ਮੇਰੇ ਭਰਾਵਾਂ ਨੂੰ ਮਿਲ ਜੂ, ਮੈਂ ਬਾਹਰ ਜਾਣਾ।
ਕੋਈ ਨਹੀਂ ਜੀ, ਅਸੀਂ ਪ੍ਰਸ਼ਾਸਨ ਨਾਲ ਮੈਂ ਗੱਲ ਕਰ ਲਈ, ਉਹ ਕਹਿੰਦੇ ਅਸੀਂ ਅੱਧੇ ਘੰਟੇ ਤੱਕ ਪਹੁੰਚਦੇ ਹਾਂ, ਤਾਂ ਫਿਰ ਦੇਖਦੇ ਹਾਂ ਕੀ ਕਹਿੰਦੇ ਆ ਜੀ। ਪਰ ਤੁਸੀਂ ਜਿਹੜੀ ਗੱਲ ਸਾਨੂੰ ਕਿ ਉਹਨਾਂ ਨੂੰ ਵੀ ਕਹੀਓ, ਸਟਰੋਂਗਲੀ ਪੁੱਟ ਅਪ ਕਰਿਓ, ਤਾਂ ਹੀ ਇਨਸਾਫ ਹੋਣਾ।
ਨਹੀਂ ਨਹੀਂ, ਨਹੀਂ, ਇੱਦਾਂ ਹੀ ਚੱਲੂਗਾ, ਇੱਦਾਂ ਹੀ ਚੱਲੂਗਾ ਜੀ, ਕੋਈ ਗੱਲ ਨਹੀਂ ਬੰਦੀ। ਜਿਹੜੀ ਹੋਈ ਆ ਹੁਣ ਅਸੀਂ ਤਾਂ ਚੱਲਦੇ ਜੀ, ਸਾਡੇ ਕੋਲ ਆ ਗਈ ਆ। ਅਸੀਂ ਕਹਿੰਦੇ ਕਿ ਆਉਣ ਵਾਲਾ ਸਮਾਂ ਗਾਹਾਂ ਕਿਸੇ ਦੇ ਨਾ ਕਿਸੇ ਹੋਰ ਤੇ ਨਾ ਆਵੇ।
ਕਿਸੇ ਹੋਰ ਨਾਲ ਨਾ ਇਦਾਂ ਹੋਵੇ।
ਜੇ ਉਹਨਾਂ ਬੰਦਿਆਂ ਨੂੰ ਨੱਥ ਕੱਸੀ ਜਾਵੇ ਤਾਂ ਗਾਂਹ ਤੋਂ ਠੱਲ ਪੈ ਸਕਦੀ ਹੈ। ਇਹ ਪੰਜ ਸੱਤ ਕੁ ਬੰਦੇ ਸਾਡੇ ਪਿੰਡ ਦੇ ਹੈਗੇ ਆ। ਕੱਲ੍ਹ ਦੇ ਗਲੀ 'ਚ ਵੀ 6 5-6 ਗੇੜੇ ਮਾਰੇ ਉਹਨਾਂ ਨੇ, ਦੱਸਦੇ ਆ ਲੋਕੀ, ਤਿੰਨ ਚਾਰ ਵਾਰੀ ਘੁੰਮ ਕੇ ਗਏ ਆ ਉਹ, ਤੇ ਉਹ ਪੰਜ ਛੇ ਇਕੱਠੇ ਹਜੇ ਵੀ ਇਕੱਠੇ ਘੁੰਮਦੇ ਆ।
ਅਬੇ ਦੇਖੋ, ਜੇ ਹੁਣ ਇੰਨਾ ਹਿਆ ਖੁੱਲ ਗਿਆ ਤਾਂ ਰਾਹ ਜਾਂਦੇ ਕਿਸੇ ਦੀ ਬਾਲੀ ਵੀ ਸਨੈਚ ਕਰ ਸਕਦੇ ਆ।
ਇਹ ਵੀ ਗੁਆਂਢੀ ਸਾਡੇ, ਇਹ ਵੀ ਗੁਆਂਢੀ ਸਾਡੇ, ਇਹ ਵੀ ਸਾਡੇ ਗੁਆਂਢੀ ਆ।
ਹਾਂਜੀ ਹਾਂਜੀ, ਗੁਆਂਢੀ।
ਭਾਜੀ, ਫਿਰ ਰਾਤ ਨੂੰ ਕੋਈ ਆਵਾਜ਼ ਆਈ?
ਨਹੀਂ, ਸਾਨੂੰ ਕੋਈ ਆਵਾਜ਼ ਨਹੀਂ ਆਈ। ਐਨ ਚੁੱਪ ਚਪੀਤੇ ਹੀ ਕਰ ਗਏ ਕੰਮ ਜਿਹੜਾ ਵੀ ਕਰ ਗਏ।
ਬਸ ਸਵੇਰੇ ਉੱਠ ਕੇ ਦੇਖਿਆ ਗੇਟ ਖੁੱਲ੍ਹਾ ਸੀਗਾ।
ਫਿਰ ਤੇਲ ਲੈ ਕੇ ਆਏ ਸੀ ਨਾ ਉਹ ਨਾਲ।
ਹਾਂਜੀ ਹਾਂਜੀ, ਤੇਲ ਉਹਨੂੰ ਕੂਲਰ 'ਤੇ ਨਵਾਂ ਤੇਲ ਲਾਇਆ ਸੀਗਾ।
ਇਹਨਾਂ ਨੇ ਕੁੰਡਾ ਖੋਲ੍ਹਿਆ ਇੱਕ ਗੁਆਂਢੀਆਂ ਦਾ ਸੀ ਸਵੇਰੇ ਵੀ ਸਾਨੂੰ ਕੁੰਡਾ, ਕੰਮ ਤੇ ਜਾਣਾ ਸੀ, 4:45 ਵਜੇ ਆਵਾਜ਼ਾਂ ਮਾਰੀਆਂ, ਕੰਮ ਤੇ ਜਾਂਦੇ ਸੀ।
ਦੇਖ ਲੈ।
ਜਿੰਦਾ ਦਾ ਪਰੇ ਟੰਗ ਦਿੱਤਾ ਗੁਆਂਢੀਆਂ ਨੇ।
ਪਰੇ ਟੰਗ ਦਿੱਤਾ ਖੋਲ ਕੇ।
ਚਲੋ ਕੋਈ ਨਹੀਂ, ਇਹਨਾਂ ਨਾਲ ਗੱਲ ਕਰਨ ਤੋਂ ਬਾਅਦ ਇਹ ਤਾਂ ਹੁਣ ਤੁਸੀਂ ਤਸਵੀਰਾਂ ਦੇਖ ਰਹੇ ਹੋ, ਲੇਕਿਨ ਜਦੋਂ ਪਹਿਲਾਂ ਕਿ ਅਸੀਂ ਮੌਕਾ ਸਮਝਿਆ, ਉਸ ਤੋਂ ਬਾਅਦ ਮੈਂ SHO ਸਦਰ ਥਾਣੇ ਉਹਨਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਨੇ ਕਿਹਾ ਕਿ ਅਸੀਂ ਅੱਧੇ ਕੁ ਘੰਟੇ ਤੱਕ ਪਹੁੰਚਦੇ ਹਾਂ। ਲਾਅ ਐਂਡ ਆਰਡਰ ਦੀ ਸਥਿਤੀ ਕਾਫੀ ਵਿਗੜੀ ਹੋਈ ਹੈ। ਅੱਜ ਤੀਜੀ ਖਬਰ ਸਾਡੇ ਚੈਨਲ ਤੇ ਚੱਲੂਗੀ ਜਿਹੜੀ ਚੋਰੀ ਦੇ ਨਾਲ ਜੁੜੀ ਹੋਈ ਹੈ। ਪਹਿਲੀ ਵਾਹਿਗੁਰੂ ਨਗਰ ਤੋਂ ਦਿਖਾ ਕੇ ਆਇਆ, ਦੂਜੀ ਰੇਲਵੇ ਰੋਡ ਤੋਂ ਨਵਾਂ ਸ਼ਹਿਰ ਤੋਂ, ਹੁਣ ਤੀਜੀ ਆ ਗੋਰਖਪੁਰ ਪਿੰਡ ਤੋਂ। ਤਾਂ ਇਹ ਆਮ ਲੋਕਾਂ ਦੀ ਜਿਹੜੀ ਪੀੜ ਹੈ, ਪੇਨ ਹੈ, ਬੇਚੈਨੀ ਹੈ, ਇਹਨੂੰ ਸਮਝਣਾ ਬਹੁਤ ਜ਼ਰੂਰੀ ਹੈ। ਉਮੀਦ ਕਰਦੇ ਹਾਂ ਪੁਲਿਸ ਆਵੇਗੀ। ਮੈਂ ਫਿਰ ਕਹਿੰਦਾ, ਉਮੀਦ ਕਰਦੇ ਹਾਂ ਪੁਲਿਸ ਆਵੇਗੀ। ਮੈਂ ਤਾਂ ਉਮੀਦ ਹੀ ਕਰ ਸਕਦਾ, ਆਵੇਗੀ, ਇਹਨਾਂ ਦਾ ਹੱਲ ਹੋਵੇਗਾ। ਬਹੁਤ ਬਹੁਤ ਧੰਨਵਾਦ।